ਤੁਹਾਡਾ ਆਪਣਾ ਹਰੀਸ਼ ਭੰਡਾਰੀ। ਅੱਜ ਗੱਲਬਾਤ ਕਰਾਂਗੇ ਨੈਸ਼ਨਲ ਹਾਈਵੇ ਚਹੇੜੂ ਦੀ, ਜਿੱਥੇ ਕਿ ਮੇਰੇ ਨਾਲ ਮੌਜੂਦ ਹਨ ਹਾਈਵੇ ਪੁਲਿਸ ਅਧਿਕਾਰੀ ਏਐਸਆਈ ਮੱਖਣ ਸਿੰਘ। ਦੇਖਾਂਗੇ ਕਿ ਨਵੇਂ ਸਾਲ ਦੀ ਆਮਦ ਤੇ ਕੀ ਕਹਿਣਾ ਚਾਹੁੰਦੇ ਹੈਗੇ ਆ ਔਰ ਨਵੇਂ ਸਾਲ ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਕਰਦੇ ਹੈਗੇ ਆ ਔਰ ਕਿਸ ਤਰ੍ਹਾਂ ਆਪਣੀਆਂ ਹਾਈਵੇ ਤੇ ਜਿਹੜੀਆਂ ਹੈਗਾ ਤੇ ਇਸ ਧੁੰਦਾਂ ਦੇ ਪ੍ਰਕੋਪ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦੇ ਹੈਗੇ ਆ। ਸਰ, ਸਵਾਗਤ ਹੈ ਚੈਨਲ ਵਿੱਚ।
ਸਵਾਗਤ ਜੀ, ਧੰਨਵਾਦ ਭੰਡਾਰੀ ਸਾਹਿਬ, ਸਤਿ ਸ਼੍ਰੀ ਅਕਾਲ, ਬਰੀਜ ਟੀਵੀ Jalandhar ਦਾ ਜੀ ਧੰਨਵਾਦ।
2024 ਦਾ ਪ੍ਰਵੇਸ਼ ਹੋ ਚੁੱਕਾ ਹੈਗਾ, ਤੁਸੀਂ ਬਖੂਬੀ ਸੇਵਾਵਾਂ ਨਿਭਾ ਰਹੇ ਹੋ ਬੜੇ ਸਾਲਾਂ ਤੋਂ, ਬੜੇ ਵਰ੍ਹਿਆਂ ਤੋਂ, ਔਰ ਕੀ ਖਿਆਲ ਹੈ ਕਿ ਨਵੇਂ ਸਾਲ ਦੀ ਆਮਦ ਤੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕਿਸ ਤਰ੍ਹਾਂ ਦੀ ਸੁਰੱਖਿਅਤ ਡਰਾਈਵਰੀ ਕਰਨੀ ਚਾਹੀਦੀ ਹੈਗੀ ਆ ਔਰ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਲੋਕਾਂ ਨੂੰ ਅਪੀਲ ਕਰਦੇ ਹੋ, ਕਿਸ ਦੇ ਨਾਲ ਨਾਲ ਕਿਸ ਤਰ੍ਹਾਂ ਦੀ ਮੁਬਾਰਕਬਾਦ ਦਿੰਦੇ ਹੋ ਨਵੇਂ ਸਾਲ ਦੇ ਮੌਕੇ?
ਸਭ ਤੋਂ ਪਹਿਲਾਂ ਜੀ ਨਵੇਂ ਸਾਲ ਦੀਆਂ ਮੁਬਾਰਕਾਂ ਇਹਨਾਂ ਨੂੰ, ਕੋਟ ਕੋਟ ਲੱਖ ਲੱਖ ਮੁਬਾਰਕਾਂ ਜੀ ਸਾਰੇ ਸੀਨੀਅਰ ਅਫਸਰਾਂ ਨੂੰ, ਬਾਲਾਤਰ ਜਿੰਨੇ ਵੀ ਅਫਸਰ ਨੇ, ਪਬਲਿਕ ਹੈ, ਸਾਰਿਆਂ ਨੂੰ ਧੰਨਵਾਦ ਜੀ। ਬਾਕੀ ਇਹਨਾਂ ਨੂੰ ਜੀ ਹਦਾਇਤਾਂ ਦਿੱਤੀਆਂ ਗਈਆਂ ਨੇ, ਆਪਣੀ ਦਿੱਤੀ ਹੋਈ ਲਿਮਟ ਮੁਤਾਬਕ ਚਲਾਓ, ਜਿਹੜੇ ਓਵਰਟੇਕ ਗੱਡੀ ਨਾ ਕਰੋ, ਧੁੰਦ ਕਾਰਨ ਐਕਸੀਡੈਂਟ ਹੁੰਦੇ ਆ। ਜਿਹੜੀ ਤੁਹਾਡੀ ਦਿੱਤੀ ਹੈ ਜਗ੍ਹਾ ਉੱਥੇ ਗੱਡੀ ਨੂੰ ਆਪਣੇ ਖੜ੍ਹੀ ਕਰੋ, ਹੋਟਲ ਦੇ ਅਗਾੜੀ ਗੱਡੀ ਨਾ ਖੜੋ, ਸਾਈਡ 'ਤੇ ਕਰੋ, ਜਿੱਥੇ ਵੀ ਕਰਨੀ ਜਿਹੜੀ ਜਗ੍ਹਾ ਉੱਥੇ ਖੜ੍ਹੀ ਕਰੋ।
ਕਿੰਨੇ ਸਾਲ ਹੋ ਗਏ ਇਸ ਡਿਪਾਰਟਮੈਂਟ ਸੇਵਾਵਾਂ ਨਿਭਾਉਂਦੇ?
ਦੇਖੋ ਜੀ, ਪੁਲਿਸ ਦੇ ਵਿੱਚ ਸਰਵਿਸ ਤੇ ਸਾਡੀ 32-34 ਸਾਲ ਹੋ ਗਈ ਆ ਡਿਊਟੀ ਕਰਦਿਆਂ ਨੂੰ, ਅਤੇ ਵਧੀਆ ਤਰੀਕੇ ਨਾਲ ਡਿਊਟੀ ਕਰੀਦੀ, ਇੱਦਾਂ ਹੀ ਅਗਾਂਹ ਕਰਦੇ ਰਵਾਂਗੇ। ਨਵੇਂ ਸਾਲ ਦੇ ਵਿੱਚ ਵੀ ਇਸ ਤਰ੍ਹਾਂ ਹੀ ਸਾਰਿਆਂ ਨੂੰ ਪਬਲਿਕ ਨੂੰ ਹਦਾਇਤਾਂ ਕੀਤੀਆਂ ਗਈਆਂ, ਆਪਣੇ ਨਸ਼ੇ ਛੱਡੋ, ਵਧੀਆ ਤਰੀਕੇ ਨਾਲ ਆਪਣਾ ਜੀਵਨ ਬਤੀਤ ਕਰੋ, ਲੜਾਈ ਝਗੜੇ ਨਾ ਕਰੋ। ਜਿਹੜਾ ਤੁਹਾਡਾ ਨਵਾਂ ਸਾਲ ਮੁਬਾਰਕਬਾਦ ਤੁਹਾਨੂੰ ਦਿੱਤੀ ਆ, ਇਹਦੇ ਵਿੱਚ ਜਿਹੜੇ ਤੁਸੀਂ ਸ਼ਰਾਬਾਂ ਪੀਂਦੇ ਹੋ, ਲਲਕਾਰੇ ਮਾਰਦੇ, ਝਗੜੇ ਕਰਦੇ ਹੋ, ਇਹ ਗੁਰਦੁਆਰਾ ਸਾਹਿਬ ਮੱਥਾ ਟੇਕੋ, ਮੰਦਿਰ 'ਚ ਟੇਕੋ, ਮਸਜਿਦ 'ਚ ਟੇਕੋ, ਜਿੱਥੇ ਜਿੱਥੇ ਤੁਹਾਡਾ ਧਰਮ ਅਪਣਾਉਂਦਾ ਉੱਥੇ ਆਪਣੇ ਮੱਥੇ ਟੇਕੋ, ਰੱਬ ਦਾ ਨਾਂ ਲਓ, ਪਰਮਾਤਮਾ ਦਾ ਨਾਂ ਲਓ।
ਮਤਲਬ ਕਿ ਉਸੇ ਕਾਫੀ ਸਾਲ ਹੋ ਗਏ, ਕਾਫੀ 2-3 ਦਹਾਕੇ ਹੋ ਗਏ ਤੁਹਾਨੂੰ, 3 ਦਹਾਕੇ ਲਗਭਗ ਹੋ ਚੁੱਕੇ ਆ ਡਿਊਟੀ ਨਿਭਾਉਂਦਿਆਂ ਨੂੰ। ਕੀ ਸੰਕਲਪ ਲਿਆ ਅੱਜ, ਕਿਸ ਤਰ੍ਹਾਂ ਲੋਕਾਂ ਦੀ ਸੇਵਾ ਕਰੋਗੇ ਆਖਰੀ ਡਿਊਟੀ ਦੇ ਆਖਰੀ ਪਲਾਂ ਤੱਕ?
ਦੇਖੋ ਜੀ, ਜਿਸ ਤਰ੍ਹਾਂ ਹੁਣ ਡਿਊਟੀ ਚੱਲਦੀ ਹੈ ਇਸ ਤਰ੍ਹਾਂ ਹੀ ਚੱਲਦੀ ਰਹੇਗੀ ਆਖਰੀ ਪਲਾਂ ਤੱਕ, ਵਧੀਆ ਤਰੀਕੇ ਨਾਲ ਕਰਾਂਗੇ। ਕਿਸੇ ਨੂੰ ਮਤਲਬ ਸਹੀ ਰਾਏ ਦਿੱਤੀ ਹੈ ਵੀ ਕੋਈ ਮਾੜਾ ਕੰਮ ਨਾ ਕਰੋ, ਮਾੜਾ ਕਰਮ ਨਾ ਕਰੋ, ਵਧੀਆ ਤਰੀਕੇ ਨਾਲ ਵੀ ਡਿਊਟੀ ਕਰੋ, ਕੋਈ ਰਿਸ਼ਵਤ ਨਾ ਲਓ। ਜੋ ਰੋਡ ਦੇ ਉੱਤੇ ਪਬਲਿਕ ਜਾ ਰਹੀ ਹੈ, ਇਹਨਾਂ ਨੂੰ ਵੀ ਇਹੋ ਹਦਾਇਤਾਂ ਨੇ ਵੀ ਆਪਣੀ ਸਹੀ ਤਰੀਕੇ ਨਾਲ ਗੱਡੀ ਚਲਾਓ, ਓਵਰਟੇਕ ਨਾ ਕਰੋ।
ਨਵੇਂ ਸਾਲ ਨੂੰ ਲੈ ਕੇ ਕੋਈ ਹਾਈਵੇ ਤੇ ਵੀ ਇੱਦਾਂ ਦਾ ਮਾਮਲਾ ਸਾਹਮਣੇ ਆਇਆ ਕੋਈ ਖਹਿੜ ਖੱਪ ਦਾ, ਜਾਂ ਅਗਰ ਸ਼ਾਮ ਦੇ ਸਮੇਂ ਕੋਈ ਖਹਿੜ ਖੱਪ ਕਰਦਾ ਹੈ ਤਾਂ ਕਿਸ ਤਰ੍ਹਾਂ ਦਾ ਐਕਸ਼ਨ ਆਵੇਗਾ, ਕੀ ਹਦਾਇਤਾਂ ਹੈਗੀਆਂ ਪ੍ਰਸ਼ਾਸਨ ਦੀਆਂ?
ਦੇਖੋ ਜੀ, ਜੋ ਲੜਾਈ ਝਗੜਾ ਕਰੇਗਾ ਉਹ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਜੋ ਸੀਨੀਅਰ ਅਫਸਰ ਨੇ ਸਾਡੇ ਬੈਠੇ, ਬਾਲਾਤਰ ਅਫਸਰ ਨੇ, ਉਹ ਕਾਨੂੰਨੀ ਕਾਰਵਾਈ ਕਰਨਗੇ। ਬਾਕੀ ਠੀਕ ਆ, ਵੈਸੇ ਮਾਹੌਲ ਸ਼ਾਂਤਮਈ ਲੋਕ ਚੱਲ ਰਹੇ ਨੇ, ਕੋਈ ਲੜਾਈ ਝਗੜਾ ਨਹੀਂ ਗਾ, ਬਿਲਕੁਲ ਆਲ ਓਕੇ ਆ, ਵਧੀਆ ਤਰੀਕੇ ਨਾਲ ਚੱਲ ਰਿਹਾ।
ਸੋ ਸਰ, ਕੋਈ ਜਦੋਂ ਕੋਈ ਸ਼ਰਾਰਤੀ ਅਨਸਰ ਭੱਜਣ ਵਗੈਰਾ ਕੋਈ ਕੋਸ਼ਿਸ਼ ਵਗੈਰਾ ਕਰਦਾ, ਕਿ ਪਿੱਛਾ ਵਗੈਰਾ ਵੀ ਕਰਦੇ ਆ ਤੁਸੀਂ ਜਾਂ ਕੁਛ?
ਦੇਖੋ, ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਜਿਸ ਤਰ੍ਹਾਂ Jalandhar ਸਾਈਡ ਆ ਜਾਂ ਫਗਵਾੜਾ ਸਾਈਡ ਤੋਂ ਕੋਈ ਵਾਰਦਾਤ ਕਰਕੇ ਆਉਂਦਾ, ਉਹ ਸਾਡੇ ਕੋਲ ਵਹੀਂ ਪੁਲ ਆ ਜੀ, ਉੱਥੇ ਆਪਾਂ ਬੈਰੀਅਰ ਰੱਖੇ, ਬੈਰੀਅਰ ਲਾ ਕੇ ਅਸੀਂ ਨਾਕਾ ਜਾਂ ਅਸੀਂ ਕੋਈ ਗੱਡੀ ਜਾਂ ਟਰੱਕ ਜਾਂ ਵਹੀਕਲ ਕੋਈ ਨਾ ਕੋਈ ਰੋਡ ਦੇ ਉੱਤੇ ਲਾ ਕੇ ਉਹਨੂੰ ਅਸੀਂ ਫੜ ਸਕਦੇ ਹਾਂ।
ਸੋ ਜਿਹੜੀ ਤੁਹਾਨੂੰ ਗੱਡੀ ਮਿਲੀ ਹੋਈ ਹੈਗੀ ਆ, ਇਹ ਸਾਰੀ ਇਹਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈਗੀ ਆ?
ਗੱਡੀ ਬਿਲਕੁਲ ਠੀਕ ਹੈ ਜੀ, ਹੁਣ ਗੱਡੀਆਂ ਨਵੀਆਂ ਆ ਰਹੀਆਂ ਨੇ, ਇਸ ਸਾਲ 'ਚ ਹੀ ਆਉਣਗੀਆਂ ਗੱਡੀਆਂ। ਬਾਕੀ ਠੀਕ ਹੈ ਜੀ, ਪਾਇਲਟਾਂ ਵੀ ਕਰੀ ਦੀਆਂ, ਮੈਂ ਡਿਊਟੀ ਵੀ ਕਰੀ ਦੀ ਹੈ, ਵਧੀਆ ਗੱਡੀ ਠੀਕ ਹੈ।
ਸੋ ਇਸੇ ਤਰ੍ਹਾਂ ਮੱਖਣ ਸਿੰਘ ਦੇ ਨਾਲ ਨਾਲ ਕਾਫੀ ਅੱਛੇ ਵਿਚਾਰ ਪੇਸ਼ ਕੀਤੇ ਨੇ। ਨਾਲ ਨਾਲ ਮੌਜੂਦ ਹਨ ਸਨ ਏਐਸਆਈ ਜਿਹੜੇ ਹੈਗੇ ਆ ਬਿੰਦਰਪਾਲ ਜੀ ਸਾਡੇ ਨਾਲ ਮੌਜੂਦ ਹੈਗੇ। ਆਓ ਦੇਖਦੇ ਹਾਂ ਇਹਨਾਂ ਦਾ ਕੀ ਕਹਿਣਾ ਹੈਗਾ। ਸਰ, ਸਵਾਗਤ ਹੈ ਚੈਨਲ ਵਿੱਚ।
ਸਤਿ ਸ਼੍ਰੀ ਅਕਾਲ ਜੀ ਭੰਡਾਰੀ ਸਾਹਿਬ, ਨਵੇਂ ਸਾਲ ਦੀਆਂ ਮੁਬਾਰਕਾਂ ਸਮੂਹ ਸੰਗਤ, ਪਬਲਿਕ, ਜਿੰਨੇ ਇਲਾਕਾ ਨਿਵਾਸੀਆਂ ਨੂੰ ਵੀ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ।
ਇਹ ਸਨ ਏਐਸਆਈ ਮੱਖਣ ਸਿੰਘ, ਹਾਈਵੇ ਪੁਲਿਸ ਅਧਿਕਾਰੀ ਹੋਏ ਸੀ ਬਿੰਦਰਪਾਲ ਸਿੰਘ। ਇਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਜਿਹੜਾ ਹੈਗਾ ਵਾ ਪਬਲਿਕ ਵੱਲੋਂ ਪੂਰਨ ਤੌਰ ਤੇ ਜਿਹੜੀ ਹੈਗੀ ਸਹਿਯੋਗ ਦੀ ਜਿਹੜੀ ਇਹਨਾਂ ਨੇ ਅਪੀਲ ਕੀਤੀ ਹੈਗੀ ਹੈ, ਸਹਿਯੋਗ ਦੀ ਲੋੜ ਹੈਗੀ ਹੈ ਤਾਂ ਜੋ ਸੁਰੱਖਿਅਤ ਡਰਾਈਵਰੀ ਹੋ ਸਕੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਸਰ, ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਹੋ? ਤੁਹਾਡਾ ਕੀ ਤਜਰਬਾ ਹੈਗਾ ਇੰਨੇ ਸਾਲਾਂ ਦੀ ਕਾਰਜਸ਼ੀਲਤਾ ਦਾ, ਕੀ ਤਜਰਬਾ ਹੈਗਾ ਹਾਈਵੇ ਦਾ?
ਇਹ ਹਾਈਵੇ ਤਾਂ ਬਿਲਕੁਲ ਠੀਕ ਠਾਕ ਚੱਲ ਰਹੀ ਹੈ ਜੀ, ਕੋਈ ਪ੍ਰੋਬਲਮ ਨਹੀਂ ਆਉਂਦੀ। ਜਾਂ ਕਿਤੇ ਦਿਨ ਤਿਉਹਾਰ ਜਿਸ ਤਰ੍ਹਾਂ ਰਾਤੀ ਸੀਗਾ, ਆਪਣੇ ਨਵਾਂ ਸਾਲ ਸੀ, ਉਹਦੇ ਵਿੱਚ ਥੋੜ੍ਹੀ ਜਿਹੀ ਹੁੱਲੜਬਾਜ਼ੀ ਕਰਦੇ ਆ, ਪਰ ਇਹ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ। ਇਹਨਾਂ ਨੂੰ ਕਾਫੀ ਵਾਰ ਕਹਿ ਚੁੱਕੇ ਆ ਵੀ ਇਹ ਕੰਮ ਨਾ ਕਰੋ, ਮਾੜਾ ਕੰਮ ਨਾ ਕਰੋ।
ਦਿਨ ਤਿਉਹਾਰਾਂ ਨੂੰ ਲੈ ਕੇ ਜਿੱਦਾਂ ਹੈਗਾ ਵਾ 26 ਜਨਵਰੀ ਜਾਂ ਦੀਵਾਲੀ ਹੈ, ਕੋਈ ਸਪੈਸ਼ਲ ਹਦਾਇਤਾਂ ਵੀ ਕੋਈ ਜਾਰੀ ਹੁੰਦੀ ਹੈ ਜਾਂ ਰੋਜ਼ ਦੀ ਤਰ੍ਹਾਂ ਸੇਮ ਚੱਲਦਾ ਕੰਮ ਸਾਰਾ?
ਨਹੀਂ, ਜਦੋਂ ਕੋਈ ਦਿਨ ਤਿਉਹਾਰ ਹੁੰਦਾ ਜੀ, ਜਿਸ ਤਰ੍ਹਾਂ ਉਹ ਸੀਨੀਅਰ ਅਫਸਰਾਂ ਨੂੰ ਹਦਾਇਤਾਂ ਮਿਲਦੀਆਂ ਨੇ ਵੀ ਰੋਡ ਦੇ ਉੱਤੇ ਰਹੋ, ਕੋਈ ਲੜਾਈ ਝਗੜਾ ਨਾ ਹੋਏ ਜਾਂ ਕੋਈ ਕਿਸੇ ਵੀ ਕਿਸਮ ਦਾ ਕੋਈ ਵੀ ਮਾੜਾ ਕੰਮ ਨਾ ਕਰੇ ਪਬਲਿਕ, ਤੇ ਰੋਡ ਤੇ ਰਹੀਦਾ ਜੀ 24 ਘੰਟੇ।
ਸੋ ਇਹ ਸਨ ਹਾਈਵੇ ਪੁਲਿਸ ਅਧਿਕਾਰੀ ਮੱਖਣ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਤਤਪਰ ਰਹੀਦਾ ਹੈਗਾ ਰੋਡ ਤੇ, ਹਾਈਵੇ ਤੇ ਤਤਪਰ ਰਹਿੰਦੇ ਹੈਗੇ ਆ, ਸੇਵਾਵਾਂ ਨਿਭਾਉਂਦੇ ਹੈਗੇ ਬਖੂਬੀ ਸੇਵਾਵਾਂ। ਔਰ ਇਹਨਾਂ ਦਾ ਕਹਿਣਾ ਹੈ ਕਿ ਪਬਲਿਕ ਨੂੰ ਅਪੀਲ ਕੀਤੀ ਹੈਗੀ ਕਿ ਜਿਹੜਾ ਵਾ ਪੁਲਿਸ ਦਾ ਪੂਰਨ ਤੌਰ ਤੇ ਸਹਿਯੋਗ ਕਰਨ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਧੰਨਵਾਦ।